ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਦੇਵ ਸਿੰਘ, ਪ੍ਰੈਸ ਸਕੱਤਰ, ਬਲਾਕ ਵਲਟੋਹਾ। ਅਸੀਂ ਪੰਜਾਬੀ ਗੱਲਬਾਤ ਟੀਵੀ ਚੈਨਲ ਦਾ ਬਹੁਤ ਬਹੁਤ ਹੀ ਧੰਨਵਾਦ ਕਰਦੇ ਹਾਂ, ਕਿਉਂਕਿ ਅੱਜ ਖਨੌਰੀ ਬਾਰਡਰ ਤੇ ਪਿਛਲੀਆਂ ਸਾਡੀਆਂ ਬਹੁਤ ਖਬਰਾਂ ਚੱਲੀਆਂ ਤੇ ਅੱਜ ਅਸੀਂ ਪੰਦਰਾਂ ਮਾਰਚ ਹੋ ਚੁੱਕ ਹੋ ਗਈ ਏ, ਜਾਣਾ ਵੀ ਕੱਲ੍ਹ ਅਸੀਂ ਚੌਦਾਂ ਮਾਰਚ ਨੂੰ ਖਨੌਰੀ ਬਾਰਡਰ ਤੇ ਪਹੁੰਚਿਆ ਹੋਇਆ। ਅੱਜ ਮੈਂ ਤੁਹਾਨੂੰ ਤਾਜ਼ਾ ਮਾਹੌਲ ਵਿਖਾਉਣ ਡਿਆ ਵੀ ਕਿਉਂਕਿ ਰਾਤ ਦੀ ਬਾਰਿਸ਼ ਬਹੁਤ ਹੀ ਹੁੰਦੀ ਰਹੀ। ਕੱਲ੍ਹ ਛੇ ਵਜੇ ਤੋਂ ਬਾਰਿਸ਼ ਸ਼ੁਰੂ ਹੋ ਗਈ ਸੀ ਤੇ ਸਾਰੀ ਰਾਤ ਹੀ ਬਾਰਿਸ਼ ਹੁੰਦੀ ਰਹੀ ਏ ਤੇ ਆਪਣੇ ਕਿਸਾਨ ਮੋਰਚਿਆਂ ਦੇ ਵਿੱਚ ਡਟੇ ਖੜ੍ਹੇ ਆ ਇਸ ਟਾਈਮ। ਇਹ ਆਪਣੇ ਰਹਿਣ ਬਸੇਰੇ ਬਣੇ ਹੋਏ ਏ ਖਨੌਰੀ ਬਾਰਡਰ ਤੇ ਤੇ ਖਨੌਰੀ ਬਾਰਡਰ ਤੇ ਜਿਹੜੇ ਲਾ- ਗੁਰੂ ਕੇ ਲਾਡਲੀਆਂ ਫੌਜਾਂ, ਕਿਸਾਨ ਸੰਘਰਸ਼ ਕਮੇਟੀਆਂ, ਸਾਰੀਆਂ ਜਥੇਬੰਦੀਆਂ ਇੱਥੇ ਡਟੀਆਂ ਖੜੀਆਂ ਏ। ਤੇ ਜਿਹੜਾ ਮੈਂ ਤੁਹਾਨੂੰ ਤਾਜ਼ਾ ਮਾਹੌਲ ਵਿਖਾਉਣ ਲੱਠਾ ਅੱਜ ਦਾ, ਤੇ ਹੁਣ ਮੈਂ ਤੁਹਾਨੂੰ ਲੈ ਚੱਲਦਾ ਏ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ, ਇੰਦਰ ਸਿੰਘ ਇੰਦਰਜੀਤ ਸਿੰਘ ਕੋਟ ਬੁੱਢਾ ਤੇ ਸਾਡੇ ਇਸ ਟਾਈਮ ਬਾਬਾ ਪ੍ਰਗਟ ਸਿੰਘ ਪਿੰਗੜੀ ਜ਼ਿਲ੍ਹਾ ਪ੍ਰਧਾਨ, ਜੋ ਗੁਰੂ ਕਾ ਲੰਗਰ ਸਿੰਘੂ ਬਾਰਡਰ ਤੇ ਉਹਨਾਂ ਇੱਕ ਸਾਲ ਸੇਵਾ ਕੀਤੀ, ਲਗਾਤਾਰ ਇੱਥੇ ਵੀ ਖਨੌਰੀ ਬਾਰਡਰ ਤੇ ਵੀ ਸੇਵਾ ਕਰ ਰਹੇ। ਹੁਣ ਮੈਂ ਤੁਹਾਨੂੰ ਜਿਹੜੀਆਂ ਲੰਗਰ ਦੀ ਦਿਸ਼ਾ ਵਿਖਾਉਣ ਲੱਗਾ, ਅੱਜ ਤਾਜ਼ਾ ਮਖੌ- ਮਾਹੌਲ ਪੰਦਰਾਂ ਤਰੀਕ ਦਾ। ਅੱਜ ਮੈਂ ਪੰਦਰਾਂ ਤਰੀਕ ਦਾ ਤੁਹਾਨੂੰ ਤਾਜ਼ਾ ਮਾਹੌਲ ਵਿਖਾਉਣ ਲੱਗਾ ਏ। ਤੇ ਬਾਬਾ ਦਰਸ਼ਨ ਸਿੰਘ ਜੀ ਗੁਰੂ ਕਾ ਲੰਗਰ ਜੋ ਚੌਵੀ ਘੰਟੇ ਇੱਥੇ ਗੁਰੂ ਕਾ ਲੰਗਰ ਚੱਲ ਰਿਹਾ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢੇ ਵੱਲੋਂ। ਤੇ ਕੁਝ ਬਾਰਿਸ਼ ਹੋਣ ਕਰਕੇ, ਕੱਲ੍ਹ ਦੀ ਬਾਰਿਸ਼ ਵੀ ਸਾਰੀ ਰਾਤ ਹੀ ਬਾਰਿਸ਼ ਹੋਣ ਦੀ, ਫਿਰ ਵੀ ਆਪਣੇ ਜਿਹੜੇ ਕਿਸਾਨ ਮੋਰਚਿਆਂ ਦੇ ਵਿੱਚ ਡਟੇ ਖੜ੍ਹੇ। ਅਸੀਂ ਇਸ ਟਾਈਮ ਜਗਜੀਤ ਸਿੰਘ ਸੂਬਾ ਆਗੂ ਨਾਲ ਗੱਲਬਾਤ ਕਰਨ ਲੱਗੇ ਹਾਂ। ਮੰਡ ਸਾਹਿਬ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਧੰਨਵਾਦੀ ਹਾਂ ਸਾਡੇ ਗੁਰਦੇਵ ਸਿੰਘ ਦੇ, ਜੋ ਪ੍ਰੈਸ ਸਕੱਤਰ ਪਿਛਲੇ ਅੰਦੋਲਨ ਦੇ ਵਿੱਚ ਵੀ ਤੇਰਾਂ ਮਹੀਨੇ ਨੇ ਬਹੁਤ ਹਿੱਸਾ ਪਾਇਆ ਤੇ ਇਹਨੇ ਜਿੰਨੀ ਵੀ ਇੱਥੋਂ ਦੀਆਂ ਲਾਈਵ ਤਸਵੀਰਾਂ ਜਾਂ ਵੀਡੀਓ ਬਣਾ ਕੇ ਪਿਛਲੀ ਵਾਰ ਵੀ ਪਾਈਆਂ, ਹੁਣ ਦੀਆਂ ਵੀ ਲੋਕਾਂ ਨੂੰ ਮੋਟੀਵੇਸ਼ਨ ਕਰਦਾ ਵੀ ਆਓ ਆਪਣੇ ਹੱਕਾਂ ਵਾਸਤੇ ਲੜਾਈ ਲੜੋ।
ਜੀ।
ਆਪਣੇ ਹੱਕਾਂ ਵਾਸਤੇ ਲੜਾਈ ਲੜਨ ਵਾਸਤੇ ਲੋਕ ਤੇ ਜਿਹੜੇ ਦੱਸਣ ਵਾਲੇ ਲੋਕ, ਇਹਨਾਂ ਦਾ ਬੜਾ ਸਹਿਯੋਗ ਹੁੰਦਾ। ਉਦੋਂ ਬਾਅਦ ਧੰਨਵਾਦੀ ਅਸੀਂ ਕੋਟ ਬੁੱਢਾ ਲੰਗਰ ਦੇ, ਜਿਹੜਾ ਗੁਰੂ ਰਾਮਦਾਸ ਦਾ ਇੱਥੇ ਚੱਲਦਾ, ਜਿਹੜੇ ਪਰੌਂਠੇ ਪੱਕਦੇ ਆ ਸਵੇਰ ਦੇ ਟਾਈਮ ਨਾਲ, ਚਾਹਾਂ ਨਾਲ ਦਹੀਂ ਸੰਗਤਾਂ ਛਕਦੀਆਂ। ਸੋ ਮੈਂ ਬੇਨਤੀ ਕਰਦਾ ਕਿ ਤਗੜੇ ਹੋ ਕੇ ਇਸ ਅੰਦੋਲਨ ਨੂੰ ਕਾਮਯਾਬ ਬਣਾਈਏ। ਹੁਣ ਬਹੁਤ ਹੀ ਸਮਾਂ ਨੇੜੇ ਆ ਗਿਆ, ਜਿਹੜੀਆਂ ਆਪਣੀਆਂ ਮੰਗਾਂ ਸਰਕਾਰ ਜਲਦੀ ਹੀ ਮੰਗ ਰਹੀ ਆ ਤੇ ਆਪਾਂ ਵੱਧ ਤੋਂ ਵੱਧ ਇੱਥੇ ਹਿੱਸਾ ਪਾਈਏ ਜੀ।
ਪ੍ਰਧਾਨ ਜੀ।
ਹੁਣ ਤੁਹਾਡੇ ਨਾਲ ਗੱਲਬਾਤ ਕਰਨਗੇ ਜਗਰਾਜ ਸਿੰਘ ਜੀ, ਸਾਡੇ ਪਟਿਆਲਾ ਜ਼ਿਲ੍ਹਾ ਪ੍ਰਧਾਨ।
ਹਾਂਜੀ, ਪਟਿਆਲਾ ਜ਼ਿਲ੍ਹੇ ਦੇ ਪ੍ਰਧਾਨ ਤੋਂ ਅਸੀਂ ਉਹਨਾਂ ਨਾਲ ਜੁੜ ਚੁੱਕੇ ਹਾਂ।
ਮਹਾਰਾਜ ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ ਪ੍ਰਧਾਨ ਜੀ।
ਇਹ ਤੁਸੀਂ ਸੁਣ ਹੀ ਲਿਆ ਸਾਡੇ ਪੱਤਰਕਾਰ ਸਾਹਿਬ ਜਿਨ੍ਹਾਂ ਨੇ ਮੀਂਹ ਕਣੀ ਦੇ ਵਿੱਚ ਇੰਨੀ ਸੇਵਾ ਨਿਭਾ ਰਹੇ ਨੇ ਇੱਥੇ। ਤੇ ਇਹ ਵੇਖ ਲਓ ਜੀ ਮੀਂਹ ਕਣੀ ਦਾ ਕਿੱਦਾਂ ਅੱਜ ਝੱਖੜ ਕੱਲ੍ਹ ਦਾ ਰਾਤ ਦਾ ਚੱਲਣ ਡਿਆ।
ਤੇ ਧੰਨ ਨੇ ਬਾਬਾ ਪ੍ਰਗਟ ਸਿੰਘ ਪਰੰਗੜੀ ਮੰਡ ਸਾਹਿਬ, ਜਿਹੜੇ ਸਵੇਰੇ ਪੰਜ ਵਜੇ ਉੱਠ ਕੇ ਤਿਆਰਾ ਆਰੰਭ ਦਿੰਦੇ ਨੇ ਤੇ ਸੱਤ ਵਜੇ ਪ੍ਰਸ਼ਾਦਾ ਸ਼ੁਰੂ ਹੋ ਕੇ ਤੇ ਅੱਠ ਵਜੇ ਤੱਕ ਜਿਹੜਾ ਲੰਗਰ ਹੈ ਉਹ ਚਾਲੂ ਕਰਾ ਦਿੰਦੇ ਨੇ। ਤੇ ਹੋਰ ਬਜ਼ੁਰਗ ਸਾਡੇ ਬਾਪੂ ਜੀ ਇੱਧਰ ਆਪਣਾ ਰਾਣਾ ਜੀ, ਜਿਹੜੇ ਝੋਕੇ ਦੀ ਸੇਵਾ ਕਰ ਰਹੇ ਹਨ। ਸਾਰੇ ਸਿੰਘ ਹੀ ਜਥੇਬੰਦੀ ਦੇ ਜੁਝਾਰੂ ਨੇ ਜਿੰਨੇ ਹੈਗੇ ਨੇ। ਸੋ ਕੁਝ ਤਿਆਰੀਆਂ ਪਿੱਛੇ ਉਨੱਤੀ ਵਾਲੀ ਬਰਸੀ ਕਰਕੇ, ਉੱਥੇ ਆਪਣੇ ਸ਼ਹੀਦ ਜਿਹੜੇ ਅੰਗਰੇਜ਼ ਸਿੰਘ ਜੀ, ਉਹਨਾਂ ਦੀ ਉਨੱਤੀ ਨੂੰ ਬਰਸੀ ਆ, ਉਹਦੇ ਕਰਕੇ ਮੀਟਿੰਗਾਂ ਵੀ ਚੱਲ ਰਹੀਆਂ ਨੇ ਪਿੰਡੋਂ ਪਿੰਡੀ। ਤੇ ਇੱਥੇ ਜਿਹੜੀ ਲੰਗਰ ਦੀ ਸੇਵਾ ਹੈ, ਜਥੇ ਵਾਰੋ ਵਾਰੀ ਆਏ ਜਾ ਰਹੇ ਨੇ, ਜਿਵੇਂ ਜਿਹੜੇ ਜਥੇ ਨੂੰ ਹੁਕਮ ਹੁੰਦਾ ਉਹ ਲੰਗਰ 'ਚ ਪਹੁੰਚ ਜਾਂਦਾ। ਤੇ ਸੋ ਇਦਾਂ ਕਰਕੇ ਸਾਰਾ ਜਿਹੜਾ ਮੋਰਚਾ ਹੈਗਾ ਉਹ ਚੜ੍ਹਦੀ ਕਲਾ 'ਚ ਚੱਲ ਰਿਹਾ ਜੀ।
ਠੀਕ ਹੈ ਪ੍ਰਧਾਨ ਜੀ। ਡਟੇ ਕੋਈ, ਕਿਉਂਕਿ ਕਿਸਾਨਾਂ ਨੂੰ ਜਿਹੜਾ ਇਸ ਟਾਈਮ ਇਹੋ ਬਜ਼ੁਰਗਾਂ ਦਾ ਹੁੰਦਾ ਮੰਜੇ ਤੇ ਬਹਿਣ ਦਾ, ਤੇ ਇਹੋ ਜਿਹੜੀ ਸਰਕਾਰ ਸਾਨੂੰ ਸੜਕਾਂ ਤੇ ਰੋ ਰਹੀ ਏ ਹਰਿਆਣੇ ਸਰਕਾਰ, ਕਿਉਂਕਿ ਅਸੀਂ ਪੰਜਾਬ ਦੇ ਵਿੱਚ ਬੈਠੇ। ਇਹ ਵੇਖੋ ਜਿਹੜੇ ਕਿਸਾਨ ਜਿਹੜੇ ਆਪਦੇ ਮੰਜਿਆਂ ਤੇ ਡਟੇ ਖੜੇ ਏ ਤੇ ਆਪਦੇ ਭਾਜੇ ਦੇ ਵਿੱਚ ਕੱਟ ਰਹੇ ਏ ਤੇ ਜਿਹੜੇ ਭਾਜਾ ਤਿਆਰ ਕਰ ਰਹੇ, ਗੁਰੂ ਕਾ ਲੰਗਰ ਤਿਆਰ ਕਰ ਰਹੇ ਆ। ਬਾਬਾ ਜੀ ਸਾਡੇ ਜ਼ਿਲ੍ਹਾ ਪ੍ਰਧਾਨ ਕਿਸਾਨ ਸੰਘਰਸ਼ ਕਮੇਟੀ ਪੰਜਾਬ।
ਬਾਬਾ ਜੀ, ਤੁਸੀਂ ਉਰੇ ਆਓ।
ਹਾਂਜੀ ਬਾਬਾ ਜੀ,
ਤੁਸੀਂ ਇੱਥੇ ਡਿਊਟੀ ਵਰਤਾਉਣ।
ਇਹ ਬਾਬਾ ਦਰਸ਼ਨ ਸਿੰਘ ਜੀ ਗੁਰੂ ਕੇ ਲੰਗਰ ਦੇ ਵਿੱਚ ਪਹੁੰਚ ਪਹੁੰਚ ਚੁੱਕੇ।